ਪਰ ਇਹ ਕੰਮ ਹੋ ਜਾਂਦਾ ਜਦੋਂ ਆਪਾਂ ਕਿਸੇ ਦਾ ਕਰਦੇ ਨਾ, ਪਰਚਾ ਹੋ ਜਾਂਦਾ ਉਸੇ ਬੰਦੇ ਤੇ। ਉੱਤੇ ਨਹੀਂ ਹੁੰਦਾ ਦੂਜੇ ਬੰਦੇ ਤੇ ਜਿਹੜਾ ਨਸ਼ਾ ਵੇਚਦਾ, ਉੱਤੇ ਪਰਚਾ ਨਹੀਂ ਹੁੰਦਾ। ਜਿਹੜਾ ਕਰਦਾ ਪਿੰਡ 'ਚ ਭਲਾ ਕਰਦਾ, ਉੱਤੇ ਪਰਚਾ ਹੋ ਜਾਂਦਾ।
ਕਾਰਨ ਕੀ ਮੰਨਦੇ ਹੋ?
ਕਾਰਨ ਕੀ ਮੰਨਦਾ, ਸਰਕਾਰਾਂ ਦੇ ਅਣਗਹਿਲੀ। ਜਿਹੜਾ ਬੰਦਾ ਸੱਚਾਈ 'ਚ ਚੱਲਦਾ ਉਹਦੇ ਮਗਰ ਤੁਰੇ। ਜਿਹੜਾ ਬੰਦਾ ਸੱਚਾਈ ਤੇ ਚੱਲਦਾ ਨਾ, ਉੱਤੇ ਚੱਲਣਾ ਚਾਹੀਦਾ, ਸਰਕਾਰ ਨੂੰ ਉਹਦਾ ਸਾਥ ਦੇਵੇ ਤੇ ਨਸ਼ਾ।
ਇਹ ਆ ਕਿ ਨਸ਼ੇ ਦਾ ਜਿੰਨਾ ਚਿਰ ਪੁਲਿਸ ਇਮਾਨਦਾਰ ਨਹੀਂ ਹੁੰਦੀ, ਸਾਡੇ ਲੀਡਰ ਇਮਾਨਦਾਰ ਨਹੀਂ ਹੁੰਦੇ, ਓਨਾ ਚਿਰ ਨਸ਼ਾ ਖਤਮ ਹੋਣਾ ਬਹੁਤ ਮੁਸ਼ਕਲ ਹੈ। ਕਿਉਂਕਿ ਬਹੁਤਾ ਜ਼ਿਆਦਾ ਜਿਹੜਾ ਪੁਲਿਸ ਵਾਲੇ ਇਸ ਚੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਲੜਕੇ ਖੁਦ ਇਨਵੋਲਵ ਨੇ, ਰਿਸ਼ਤੇਦਾਰ ਇਨਵੋਲਵ ਨੇ। ਜਿੰਨਾ ਚਿਰ ਇਸ ਚੀਜ਼ ਨੂੰ ਨੱਥ ਨਹੀਂ ਪੈਂਦੀ, ਓਨਾ ਚਿਰ ਇਹਦੇ ਉੱਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੈ।
ਮਤਲਬ
ਇਹ ਜਿਹੜੇ ਐਸਐਚਓ ਆ, ਐਸਐਸਪੀ ਆ, ਇਹਨਾਂ ਦੇ ਉੱਤੇ ਸਖਤੀ ਹੋਣੀ ਚਾਹੀਦੀ। ਜਿਹਦੇ ਵੀ ਇਲਾਕੇ 'ਚ ਕੇਸ ਹੁੰਦਾ, ਇਹ ਜਵਾਬਦਾਰ ਹੋਣੇ ਚਾਹੀਦੇ।
ਜਿਹੜੀ ਚੂੜੀ ਆਂਦੇ ਟਾਈਟ ਕੀਤੀ ਆ, ਕਿਤੇ ਵਕਤੀ ਤੌਰ ਤੇ ਨਾ ਹੋਵੇ ਤੇ ਥੋੜਾ ਚਿਰ ਹੀ ਹੋਵੇ।
ਹਾਂ, ਇਹ ਵੀ ਗੱਲ ਨੋਟ।
ਹੈਨਾ, ਮਤਲਬ ਉਹਨੂੰ ਜੇ ਕਿਸੇ ਚੀਜ਼ ਨੂੰ ਆਪਾਂ ਫੜਿਆ ਵਾ, ਉਹਨੂੰ ਸਿਰੇ ਤੱਕ ਲਾਈਏ। ਇੱਕ ਸੁਝਾਅ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੇਣਾ ਚਾਹੁੰਦਾ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਨਸ਼ੇ ਨੂੰ ਆਪਾਂ ਜਦੋਂ ਛਡਾਉਣਾ ਵਾ, ਆਪਾਂ ਸੀਆਈਡੀ ਰਿਪੋਰਟ ਪਿੰਡਾਂ 'ਚ ਕਰਵਾ ਸਕਦੇ ਆ।
ਬਿਲਕੁਲ
ਕਿਹੜੇ ਕਿਹੜੇ ਬੰਦੇ ਵੇਚਦੇ ਆ, ਪਤਾ ਨਾ?
ਬਿਲਕੁਲ।
ਕਿ ਭਗਵੰਤ ਮਾਨ ਸਾਡੇ ਪਿੰਡ ਵਿੱਚ ਆਵੇ ਤੇ ਅਸੀਂ ਉਹਨੂੰ ਖੁਦ ਪੁੱਛੀਏ ਕਿ ਵੇਖੋ ਵੀਰ ਜੀ, ਨਸ਼ਾ ਬਿਲਕੁਲ ਨਹੀਂ ਹਟਾਇਆ ਵੀਰ ਜੀ ਉਹਨਾਂ ਨੇ, ਬਿਲਕੁਲ ਨਹੀਂ, ਰੁਪਈਏ ਜਿੰਨਾ ਫਰਕ ਨਹੀਂ ਆ। ਸਾਡੇ ਅੰਮ੍ਰਿਤਸਰ ਦੇ ਵਿੱਚ ਮੁੰਡੇ ਆਮ ਡਿੱਗੇ ਪਏ ਸੜਕਾਂ ਦੇ ਉੱਤੇ, ਆਮ ਹੀ ਡਿੱਗੇ ਪਏ ਆ, ਹੱਦੋਂ ਪਰੇ।
ਪਰ ਪੁਲਿਸ ਤੋਂ ਜੁੜੇ ਹੋ Fateh Times ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਕਸਰ ਲੋਕ ਮੇਲਿਆਂ ਦੇ ਇਕੱਠੇ ਹੁੰਦੇ ਨੇ। ਅਸੀਂ ਖਡੂਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਬਾਬਾ ਗੁਰਮੁਖ ਸਿੰਘ ਜੀ, ਬਾਬਾ ਝੰਡਾ ਸਿੰਘ ਜੀ, ਬਾਬਾ ਊਧਮ ਸਿੰਘ ਜੀ, ਉਹਨਾਂ ਦੇ ਸ਼ਤਾਬਦੀ ਤੇ ਲੋਕ ਜਿਹੜੇ ਆ ਕਾਫੀ ਇੱਥੇ ਪਹੁੰਚ ਚੁੱਕੇ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜੀਆਂ ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਨੇ। ਪਰ ਮੌਜੂਦਾ ਹਾਲਾਤਾਂ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਭਗਵੰਤ ਮਾਨ ਸਰਕਾਰ ਪੰਜ ਛੇ ਦਿਨ ਤੋਂ ਕਾਫੀ ਜਿਹੜੀ ਹੈ ਐਕਸ਼ਨ ਵਿੱਚ ਦਿਖਾਈ ਦੇ ਰਹੀ ਹੈ। ਪ੍ਰਸ਼ਾਸਨ ਵੀ ਜਿਹੜਾ ਹੈ ਉਹ ਕਾਫੀ ਹਰਕਤ ਦੇ ਵਿੱਚ ਆਇਆ ਹੋਇਆ ਹੈ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਦੇ ਵਿੱਚ ਪੁਲਿਸ ਜਿਹੜੀ ਹੈ ਬਹੁਤ ਧੜੱਲੇ ਦੇ ਨਾਲ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹਨਾਂ ਦੇ ਘਰ ਜਿਹੜੇ ਢਾਏ ਜਾ ਰਹੇ ਨੇ। ਲੋਕਾਂ ਦੀ ਕੀ ਇੱਥੇ ਰਾਏ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ ਹੈ।
ਨਸ਼ੇ ਦਾ ਕਾਫੀ ਰੌਲਾ ਸੀ ਪੰਜਾਬ ਦੇ ਵਿੱਚ, ਪੰਜ ਛੇ ਦਿਨਾਂ ਤੋਂ ਕਾਫੀ ਜਿਹੜਾ ਉਹ ਪੁਲਿਸ ਵੀ ਸਤਰਕ ਹੋ ਚੁੱਕੀ ਹੈ ਤੇ ਭਗਵੰਤ ਮਾਨ ਸਰਕਾਰ ਵੀ ਚੂੜੀ ਕੱਸੀ ਪਈ ਹੈ। ਕਿਵੇਂ ਦੇਖਦੇ ਹੋ?
ਨਸ਼ੇ ਦਾ ਇਹ ਆ ਕਿ ਨਸ਼ੇ ਦਾ ਜਿੰਨਾ ਚਿਰ ਪੁਲਿਸ ਇਮਾਨਦਾਰ ਨਹੀਂ ਹੁੰਦੀ, ਸਾਡੇ ਲੀਡਰ ਇਮਾਨਦਾਰ ਨਹੀਂ ਹੁੰਦੇ, ਓਨਾ ਚਿਰ ਨਸ਼ਾ ਖਤਮ ਹੋਣਾ ਬਹੁਤ ਮੁਸ਼ਕਲ ਹੈ। ਕਿਉਂਕਿ ਬਹੁਤਾ ਜ਼ਿਆਦਾ ਜਿਹੜਾ ਪੁਲਿਸ ਵਾਲੇ ਇਸ ਚੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਲੜਕੇ ਖੁਦ ਇਨਵੋਲਵ ਨੇ, ਰਿਸ਼ਤੇਦਾਰ ਇਨਵੋਲਵ ਨੇ। ਜਿੰਨਾ ਚਿਰ ਇਸ ਚੀਜ਼ ਨੂੰ ਨੱਥ ਨਹੀਂ ਪੈਂਦੀ, ਓਨਾ ਚਿਰ ਇਹਦੇ ਉੱਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੈ।
ਮਤਲਬ ਨਸ਼ੇ ਵਾਲਿਆਂ ਨੂੰ ਫੜਨ ਦੇ ਨਾਲੋਂ ਪਰ ਆਪਣਾ ਜਿਹੜਾ ਪ੍ਰਸ਼ਾਸਨ ਹੈ, ਭਗਵੰਤ ਮਾਨ ਸਰਕਾਰ, ਉਹਨੂੰ ਸਹੀ ਕਰਨਾ।
ਉਹ ਬਿਲਕੁਲ ਠੀਕ।
ਇਹ ਜਿਹੜੇ ਐਸਐਚਓ ਆ, ਐਸਐਸਪੀ ਆ, ਇਹਨਾਂ ਦੇ ਉੱਤੇ ਸਖਤੀ ਹੋਣੀ ਚਾਹੀਦੀ। ਜਿਹਦੇ ਵੀ ਇਲਾਕੇ 'ਚ ਕੇਸ ਹੁੰਦਾ, ਇਹ ਜਵਾਬਦਾਰ ਹੋਣੇ ਚਾਹੀਦੇ।
ਪਰ ਜੇ ਦੇਖਿਆ ਜਾਵੇ ਤਾਂ ਜਿਹੜੇ ਐਸਐਚਓ ਨੇ ਉਹ ਤਾਂ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਬਦਲੇ ਜਾਂਦੇ ਨੇ, ਪਰ ਜਿਹੜੇ ਮੁਨਸ਼ੀ ਨੇ ਜਾਂ ਜਾਂ ਹੌਲਦਾਰ ਨੇ ਉਹ ਦਸ ਦਸ ਸਾਲਾਂ ਤੋਂ ਇੱਕ ਇੱਕ ਥਾਣੇ ਵਿੱਚ ਮੌਜੂਦ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਇਹਨਾਂ ਦੀ ਮਿਲੀ ਭੁਗਤ ਨਾਲ ਹੁੰਦਾ ਹੈ, ਐਸਐਚਓ ਚੇਂਜ ਹੋ ਜਾਂਦਾ।
ਇਹਦੇ ਵਿੱਚ ਇਹ ਆ ਕਿ ਜਿਹੜੇ ਵੀ ਮੁਲਾਜ਼ਮ ਆਏ, ਇਹ ਆਪਣੀ ਤਨਖਾਹ ਦੇ ਵਿੱਚ ਆਪਣਾ ਸਿਦਕ ਰੱਖਣ ਕਿ ਅਸੀਂ ਰਿਸ਼ਵਤ ਦਾ ਕੋਈ ਪੈਸਾ ਜਿਹੜਾ ਸਾਡੇ ਪਰਿਵਾਰ ਦੇ ਵਿੱਚ, ਸਾਡੇ ਬੱਚਿਆਂ ਦੇ ਨਹੀਂ ਲੱਗਣਾ ਚਾਹੀਦਾ। ਇਹ ਨਸ਼ਾ ਖਤਮ ਹੋ ਸਕਦਾ।
ਨਸ਼ਾ ਵਿਕਦਾ ਕਾਫੀ ਤੁਹਾਡੇ ਪਿੰਡ?
ਕਿੱਥੇ? ਸਾਡੇ ਪਿੰਡ ਵੇਖਦਾ ਵਾ, ਠੀਕ ਠਾਕ ਹੀ ਆ।
ਮਾੜਾ ਮੋਟਾ ਜੀ।
ਹੁਣ ਚੂੜੀ ਕੱਸੀ ਆ ਭਗਵੰਤ ਮਾਨ ਸਰਕਾਰ ਨੇ, ਨਸ਼ਾ ਤਸਕਰਾਂ ਨੂੰ ਫੜ ਰਹੀ ਹੈ, ਕਿੱਦਾਂ ਲੱਗਦਾ?
ਵਧੀਆ ਲੱਗਦਾ ਉਹਦੇ।
ਬੰਦ ਹੋਣਾ ਚਾਹੀਦਾ ਪੰਜਾਬ 'ਚ ਨਸ਼ਾ?
ਹੋਣਾ ਹੀ ਚਾਹੀਦਾ ਉਹਦੇ। ਹਾਂਜੀ, ਚਾਹੀਦਾ ਵਾ।
ਬਿਲਕੁਲ। ਭਾਈ ਸਤਿ ਸ੍ਰੀ ਅਕਾਲ।
ਚੱਲ ਜੀ, ਠੀਕ ਠਾਕ ਆ ਵਿੱਕੀ? ਮੇਰਾ ਹੀ ਮੇਰਾ ਮੇਰਾ।
ਕਿਹੜਾ ਨਗਰ ਹੈ?
ਇਹ ਆਪਣਾ ਗੋਂਦਾ ਸਾਹਿਬ ਜੀ।
ਭਗਵੰਤ ਮਾਨ ਸਰਕਾਰ ਨਸ਼ੇ ਤੇ ਥੋੜੀ ਚੂੜੀ ਕਾਫੀ ਜਾਂਦੇ ਕੱਸੀ ਹੋਈ ਆ, ਪੰਜ ਛੇ ਦਿਨ ਹੋ ਗਏ ਨੇ। ਪਹਿਲਾਂ ਤੇ ਸਾਨੂੰ ਵੀ ਨਹੀਂ ਦੀਦਾ ਤੇ ਤੁਹਾਨੂੰ ਵੀ ਨਹੀਂ ਦੀਦਾ।
ਹਾਂਜੀ ਹਾਂਜੀ, ਕੱਸੀ ਰਹਿ ਗਈ ਸਰ, ਇੱਧਰ ਆ ਜਾਓ। ਕੱਸੀ ਤਾਂ ਹੈਗੀ ਆ, ਪਰ ਹੁਣ ਕੱਸੀ ਆ, ਪਹਿਲੋਂ ਨਹੀਂ ਕੱਸੀ। ਚਲੋ ਚਲੋ ਸਰਕਾਰ ਆਈ ਆ, ਕਹਿੰਦੀ ਲਿਆਉਂਗੀ ਬਲਦਾਵ ਲਿਆਉਂਗੀ, ਹਾਂਜੀ, ਇਸੇ ਕਰਕੇ ਵੋਟਾਂ ਪਾਈਆਂ ਸੀ।
ਇਸੇ ਕਰਕੇ ਲੋਕਾਂ ਨੇ
ਤੇ ਉਹ ਕਰਕੇ ਹੁਣ ਥੋੜਾ ਕੁ ਰੰਗ ਵਿਖਾਉਣ ਲੱਗੇ ਆ। ਹੁਣ ਪਤਾ ਨਹੀਂ ਵੋਟਾਂ ਦਾ ਕਰਕੇ ਰੰਗ ਵਿਖਾਉਣ ਲੱਗੇ, ਗਾਂਹ ਆਉਣ ਲੱਗੇ ਆ, ਲਾਗੇ ਤੁਰੇ ਆਉਂਦੇ ਆ, ਪਤਾ ਨਹੀਂ ਕੀ ਹਿਸਾਬ ਆ ਇਹਦੇ ਅੱਗੇ ਰੱਬ ਜਾਣਦਾ।
ਪਰ ਲੋਕ ਸੱਦਦੇ ਨੇ ਤੇ ਪਰਚਾ ਸਾਡੇ ਤੇ ਕੀਤਾ ਜਾਂਦਾ।
ਪਿੰਡਾਂ ਵਾਲੇ ਵੀਰ ਜੀ ਸਾਥ ਦਿੰਦੇ ਆ, ਪਰ ਇਹ ਕੰਮ ਹੋ ਜਾਂਦਾ ਜਦੋਂ ਆਪਾਂ ਕਿਸੇ ਦਾ ਕਰਦੇ ਆ ਨਾ, ਪਰਚਾ ਹੋ ਜਾਂਦਾ ਉਸੇ ਬੰਦੇ ਤੇ। ਉੱਤੇ ਨਹੀਂ ਹੁੰਦਾ ਦੂਜੇ ਬੰਦੇ ਜਿਹੜਾ ਨਸ਼ਾ ਵੇਚਦਾ, ਉੱਤੇ ਪਰਚਾ ਨਹੀਂ ਹੁੰਦਾ, ਜਿਹੜਾ ਕਰਦਾ ਪਿੰਡ 'ਚ ਭਲਾ ਕਰਦਾ ਉੱਤੇ ਪਰਚਾ ਹੋ ਜਾਂਦਾ।
ਕੀ ਕਾਰਨ ਕੀ ਮੰਨਦੇ ਹੋ?
ਕਾਰਨ ਕੀ ਮੰਨਦਾ, ਸਰਕਾਰਾਂ ਦੀ ਅਣਗਹਿਲੀ। ਜਿਹੜਾ ਬੰਦਾ ਸੱਚਾਈ 'ਚ ਚੱਲਦਾ ਉਹਦੇ ਮਗਰ ਤੁਰੇ, ਜਿਹੜਾ ਬੰਦਾ ਸੱਚਾਈ ਤੇ ਚੱਲਦਾ ਨਾ ਉੱਤੇ ਚੱਲਣਾ ਚਾਹੀਦਾ, ਸਰਕਾਰ ਨੂੰ ਉਹਦਾ ਸਾਥ ਦੇਵੇ ਤੇ ਨਸ਼ਾ ਕਿਉਂ ਨਾ ਖਤਮ ਹੋਊ।
ਪਰ ਤੁਸੀਂ ਵੱਡੀ ਜਿੱਤ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਇੱਥੋਂ ਜਿਤਾਏ ਨੇ, ਪਰ ਅਜੇ ਤੱਕ ਜੇਲ੍ਹ 'ਚ ਨੇ।
ਉਹ ਇਹੋ ਹੈ ਨਾ, ਸਰਕਾਰਾਂ ਦੀ ਇਹੋ ਖੂਬੀਆਂ, ਇਹੋ ਨਜ਼ਰਾਂ ਆਉਂਦੀਆਂ, ਜਿਹੜਾ ਬੰਦਾ ਸੱਚਾਈ ਤੇ ਚੱਲਦਾ ਤੇ ਆਪਾਂ ਉਹਨੂੰ ਕੋਈ ਕਰਦੇ ਨਹੀਂ। ਜਿਹੜਾ ਬੰਦਾ ਸੱਚਾਈ ਤੇ ਚੱਲਣ ਦਿਆ, ਜਿਹੜੇ ਬੰਦੇ ਚੰਗੇ ਉਹਨਾਂ ਸੁੱਟੀ ਜਾਂਦੇ ਆਪਾਂ ਜੇਲ੍ਹਾਂ 'ਚ, ਜਿਹੜੇ ਬੰਦੇ ਉਹ ਨਸ਼ਾ ਵੇਚਦੇ ਉਹ ਬਾਹਰ। ਠੀਕ ਹੈ ਜੀ, ਜਿਹੜਾ ਬੰਦਾ ਸੱਚਾਈ ਤੇ ਚੱਲਦਾ ਉਹਨੂੰ ਚੱਲਣ ਦਿਓ। ਠੀਕ ਹੈ, ਜੋ ਕੰਮ ਕੀ ਕਰਦਾ ਉਹਨੂੰ ਵੇਖੋ, ਉਹ ਜਿੱਤਿਆ ਵਾ, ਉਹਨੂੰ ਕੱਢਣਾ ਚਾਹੀਦਾ ਬਾਹਰ। ਠੀਕ ਹੈ ਜੀ, ਉਹਨੂੰ ਕੱਢੋ, ਕੀ ਕਰਦਾ ਵਾ, ਫੇਰ ਮੁੜ ਕੇ ਜੋ ਕਰਦਾ ਸਹੀ ਕਰਦਾ, ਵਧੀਆ ਗੱਲ ਆ। ਠੀਕ ਹੈ ਜੀ, ਉਹਨੂੰ ਇੰਨੀ ਵੋਟ ਤੇ ਉਹ ਜਿੱਤਿਆ ਵਾ, ਉਹਨੂੰ ਕੱਢਣਾ ਚਾਹੀਦਾ ਬਾਹਰ। ਹਾਂਜੀ।
ਕਿਵੇਂ ਦੇਖਦੇ ਹੋ ਭਾਜੀ, ਚੂੜੀ ਟਾਈਟ ਕੀਤੀ ਹੋਈ ਥੋੜੀ ਜਿਹੀ?
ਨਹੀਂ, ਵਧੀਆ ਜੀ, ਨਹੀਂ ਨਹੀਂ ਦੇਣਗੇ ਸਾਰਾ ਕੁਝ।
ਹੈਂ? ਕਾਫੀ ਚੋਰੀਆਂ ਵੀ ਜਿਹੜੀਆਂ ਬੰਦ ਹੋ ਜਾਣਗੀਆਂ।
ਹਾਂ ਹਾਂ, ਸਰਕਾਰ ਨੇ ਕੀਤਾ ਨਾ, ਸਰਕਾਰ ਨੇ ਵਧੀਆ ਕੀਤਾ, ਚੂੜੀ ਟਾਈਟ ਕੀਤੀ ਆ, ਵਧੀਆ। ਸਰਕਾਰ ਗਾਂਹ ਵੀ ਇਹ ਜੇ ਕੰਮ ਇਦਾਂ ਕਰੂ ਗਾਂਹ ਬਣੂਗੀ।
ਹਾਂ
ਮੈਂ ਵੇਖਦਾ ਜੀ, ਜਿਹੜੀ ਚੂੜੀ ਆਂਦੇ ਟਾਈਟ ਕੀਤੀ ਆ, ਕਿਤੇ ਵਕਤੀ ਤੌਰ ਤੇ ਨਾ ਹੋਵੇ ਤੇ ਥੋੜਾ ਚਿਰ ਹੀ ਹੋਵੇ।
ਹਾਂ, ਇਹ ਵੀ ਗੱਲ ਨੋਟ ਹੈ।
ਹੈਨਾ, ਮਤਲਬ ਉਹਨੂੰ ਜੇ ਕਿਸੇ ਚੀਜ਼ ਨੂੰ ਆਪਾਂ ਫੜਿਆ ਵਾ, ਉਹਨੂੰ ਸਿਰੇ ਤੱਕ ਲਾਈਏ।
ਅੱਛਾ।
ਤੇ ਇੱਕ ਸੁਝਾਅ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੇਣਾ ਚਾਹੁੰਦਾ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ ਕਿ ਨਸ਼ੇ ਨੂੰ ਆਪਾਂ ਜਦੋਂ ਛਡਾਉਣਾ ਵਾ, ਆਪਾਂ ਸੀਆਈਡੀ ਰਿਪੋਰਟ ਪਿੰਡਾਂ 'ਚ ਕਰਵਾ ਸਕਦੇ ਆ, ਕਿਹੜੇ ਕਿਹੜੇ ਬੰਦੇ ਵੇਚਦੇ ਆ ਪਤਾ ਨਾ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਆਪਾਂ ਮਤਲਬ ਡਿਟੇਨ ਕਰ ਸਕਦੇ।
ਮਤਲਬ ਪੁਲਿਸ ਕਹਿੰਦੀ ਹੈ ਕਿ ਪਿੰਡਾਂ ਵਾਲੇ ਸਾਨੂੰ ਦੱਸਣ, ਲੋਕ ਪਿੰਡਾਂ ਵਾਲੇ ਕਹਿੰਦੇ ਨੇ ਕਿ ਪੁਲਿਸ ਨੂੰ ਪਤਾ ਸਾਰਾ।
ਦੇਖੋ ਜੀ, ਪਿੰਡ ਵਾਲੇ ਨਹੀਂ ਦੱਸ ਸਕਦੇ, ਪਿੰਡ ਵਾਲੇ ਵੈਰ ਨਹੀਂ ਪਵਾ ਸਕਦੇ ਕਿਸੇ ਦੇ ਨਾਲ। ਹਾਂਜੀ, ਇਹ ਸਰਕਾਰ ਦਾ ਕੰਮ ਆ ਤੇ ਸਰਕਾਰ ਜੇ ਚਾਹਵੇ ਤਾਂ ਬੜਾ ਕੁਝ ਕਰ ਸਕਦੀ ਹੈ, ਕਰ ਸਕਦੀ ਹੈ। ਹਾਂਜੀ।
ਕਿਵੇਂ ਦੇਖਦੇ ਹੋ ਭਾਈ?
ਹਾਂਜੀ।
ਚੂੜੀ ਟੈਟ ਹੋਈ ਹੈ, ਕਾਫੀ ਟਾਈਮ ਤੋਂ ਰੌਲਾ ਸੀ ਕਿ ਨਸ਼ਾ ਬਹੁਤ ਆ ਗਿਆ ਪੰਜਾਬ, ਨਸ਼ਾ ਬਹੁਤ ਆ ਗਿਆ। ਅੱਜ ਵੀ ਜਿਹੜੀ ਇਹ ਬੈਠ ਕੇ ਉਹ ਐਸਐਸਪੀ ਸਾਹਿਬ ਹੈ, ਡੀਸੀ ਸਾਰੇ ਜਿਹੜੇ ਚੰਡੀਗੜ੍ਹ ਬੁਲਾਏ ਹੋਏ ਨੇ ਕਿ ਨਸ਼ਾ ਰਹਿਣ ਨਹੀਂ ਦੇਣਾ ਪੰਜਾਬ 'ਚ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਇਹ ਤੇ ਐਵੇਂ ਉਹਨਾਂ ਦੀਆਂ ਗੱਲਾਂ ਹੀ ਆ। ਨਸ਼ਾ ਤਾਂ ਇੱਕ ਪਰਸੈਂਟ ਵੀ ਨਹੀਂ ਖਤਮ ਹੋਇਆ, ਵਧਿਆ ਜ਼ਰੂਰ ਹੋਊਗਾ, ਖਤਮ ਨਹੀਂ ਹੋਇਆ। ਇਹ ਗੱਲ ਝੂਠੀ ਹੈ। ਬਾਕੀ ਪ੍ਰਸ਼ਾਸਨ ਵੀ ਇਹ ਜੇ ਗੱਲ ਕਰੀਏ ਬੜੀ ਲੰਮੀ ਹੋ ਜਾਂਦੀ ਆ। ਇਹ ਗੱਲ ਕੋਈ ਨਿੱਕੇ ਮੋਟੇ ਲੈਵਲ ਦੀ ਨਹੀਂ ਹੈ, ਇਹ ਏਜੰਸੀਆਂ ਸਾਰੀਆਂ ਕਰਵਾ ਰਹੀਆਂ, ਖਾਸ ਕਰਕੇ ਉਹ ਪੰਜਾਬ ਨੂੰ ਟਾਰਗੇਟ ਕਰਨ ਦੇ ਆ ਤੇ ਪੰਜਾਬ ਖਤਮ ਕਰਨਾ। ਉਹਨਾਂ ਨੂੰ ਡਰ ਲੱਗਦਾ ਵੀ ਕਿਤੇ ਕੋਈ ਖਾਲਿਸਤਾਨ ਨਾ ਬਣਾ ਦੇ, ਇਸ ਕਰਕੇ ਇਹਨਾਂ ਨੂੰ ਨਸ਼ੇ ਦੇ ਦੇ ਕਿਤੇ ਖਤਮ ਕੀਤਾ ਜਾਵੇ। ਇਹ ਪ- ਏਜੰਸੀਆਂ ਦਾ ਕੰਮ ਹੈ ਇਹ ਕੋਈ।
ਮਤਲਬ ਇਹ ਤਲਵਾਰਾਂ ਤੋਂ ਨਹੀਂ ਹਾਰੇ, ਬੰਦੂਕਾਂ ਦੇ ਅਗਾੜੀ ਖਲੋ ਗਏ ਤਾਂ ਨਹੀਂ ਮਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਨੇ ਇਹਨਾਂ ਦੀ ਸੋਚ ਹੈ ਏਜੰਸੀਆਂ ਦੀ ਵੀ ਐਵੇਂ ਪੰਜਾਬ ਨੂੰ ਆਪਾਂ ਖਤਮ ਕਰ ਲੈਣਾ, ਹੋਣਾ ਤੇ ਨਹੀਂ, ਪਰ ਉਹ ਜ਼ੋਰ ਪੂਰਾ ਲਾ ਰਹੇ ਆਪਣਾ, ਜ਼ੋਰ ਜਿੰਨਾ ਉਹਨਾਂ ਦਾ ਪੂਰਾ ਲਾ ਰਹੇ।
ਕਾਫੀ ਸਮੇਂ ਤੋਂ ਰੌਲਾ ਸੀ ਕਿ ਨਸ਼ਾ ਬਹੁਤ ਪੰਜਾਬ ਦੇ ਵਿੱਚ ਵੱਧ ਚੁੱਕਾ ਹੈ। ਚੂੜੀ ਟੈਟ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ, ਪ੍ਰਸ਼ਾਸਨ ਪੱਬਾਂ ਭਾਰ ਹੈ, ਕੀ ਕਹਿਣਾ ਚਾਹੋਗੇ? ਇਧਰ ਆ ਜਾ।
ਪਤਾ ਨੀ ਹੁਣ ਚੂੜੀ ਜਾੜੀ ਕਿਹੜੀ ਟਾਈਟ ਕੀਤੀ ਆ, ਤੇ ਉਹੀ ਕੰਮ ਚੱਲੀ ਜਾਂਦਾ।
ਹਾਂ,
ਵੇਖਦੇ ਆ ਆਪਾਂ, ਸ- ਸਰਕਾਰਾਂ ਜਿਹੜੀਆਂ ਆਉਂਦੀਆਂ ਉਹ ਕਹਿੰਦੀਆਂ ਵੀ ਵਾਅਦੇ ਕਰਦੀਆਂ, ਕਿਹੜੀ ਕਿਹੜੀ ਪੂਰੇ ਕਰਨ ਡਈ ਆ, ਹੈ ਕਿ ਨੀ?
ਇਹ ਦੋ ਚੀਜ਼ਾਂ ਬੰਦ ਨਹੀਂ ਕੋਈ ਕਰ ਸਕਦਾ ਜਦੋਂ
ਸਾਨੂੰ ਤਾਂ ਲੱਗਦਾ ਨਹੀਂ ਬੰਦ ਕਰਿਆ ਹੋਵੇ ਕੋਈ।
ਨਸ਼ਾ ਹੀ ਬੰਦ, ਨਸ਼ਾ ਬੰਦ ਹੋ ਜਾਏ ਤਾਂ ਗਰੀਬੀ ਬੰਦ ਹੋ ਜੇ, ਕੁਛ ਵੀ ਨਹੀਂ ਬੰਦ ਹੁੰਦਾ।
ਹਾਂ, ਨਹੀਂ ਹੁਣ ਤੇ ਕਾਫੀ ਜਿਹੜੇ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਆ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਫਿਰ ਹੁਣ ਇਹ ਜੇ ਸਖਤਾਈ ਹੋਵੇ ਤੇ ਫੇਰ ਹੀ ਆ ਨਾ। ਸਾਡੇ ਤੇ ਸਾਡੇ ਆਪਣੇ ਪਿੰਡ ਤੁਹਾਡੇ ਤੇ ਫੇਰ ਹੀ ਆ ਨਾ।
ਕਿੱਥੇ ਢਹਿਣ ਡਿਆ ਇਹ? ਆਹ ਆਪਣੇ ਪਿੰਡ ਤੋਂ ਵੇਖਿਆ ਢੱਠਾ ਆਪਣੇ ਪਿੰਡ।
ਤੁਹਾਡੇ ਪਿੰਡ ਬਹੁਤ ਇਸ ਨਸ਼ਾ
ਨਹੀਂ, ਸਾਡੇ ਪਿੰਡ ਤੇ
ਸਾਡੇ ਪਿੰਡ ਨਸ਼ਾ ਰੋਕਿਆ ਜਾਵੇ ਤੇ ਪਤਾ ਸਾਨੂੰ ਲੱਗ।
ਜਿਹੜੀ ਗਲੀ ਚ ਵੜ ਜਾਓ ਉੱਥੇ ਲੱਭਦੀ ਤੁਹਾਨੂੰ।
ਅੱਛਾ, ਚਲੋ ਮਿਹਰਬਾਨੀ। ਆ ਜਿਹੜਾ ਵਾ ਕਾਫੀ ਟਾਈਮ ਤੋਂ ਨਸ਼ੇ ਦੀ ਦਲਦਲ ਵਿੱਚ ਲੋਕ ਫਸੇ ਨੇ, ਭੈਣਾਂ ਦੇ ਮੋਬਾਈਲ ਖੋਹੇ ਜਾਂਦੇ ਨੇ, ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਪੰਜ ਛੇ ਦਿਨ ਹੋ ਗਏ ਨੇ, ਭਗਵੰਤ ਮਾਨ ਸਰਕਾਰ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੀ ਹੈ।
ਬਟ ਉਹ ਆਪਣੇ ਵੱਲ ਦੇਣ ਦੇ ਹੋਣਗੇ ਨਾ, ਇੱਧਰ ਤੇ ਹਜੇ ਤੱਕ ਕੁਛ ਨਹੀਂ, ਇੱਧਰ ਤੇ ਉਦਾਂ ਹੀ ਹੈ ਜਿੱਦਾਂ ਪਹਿਲਾਂ ਨਸ਼ਾ ਚੱਲਦਾ ਸੀ।
ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਮਿਓਕਾ ਮਾਨਾਵਾ ਸਟੇਸ਼ਨ, ਪਿੰਡ ਗੋਲਡਨ ਗੇਟ ਲੱਗੇ।
ਕਾਫੀ ਚੱਲਦਾ ਉੱਥੇ ਨਸ਼ਾ?
ਬਹੁਤ ਜ਼ਿਆਦਾ ਜੀ, ਹੱਦੋਂ ਪਰੇ ਨਸ਼ਾ ਚੱਲਦਾ ਵਾ ਕਿ ਜਿੰਨਾ ਕਿ ਅਸੀਂ ਕਹਿ ਸਕਦੇ ਉਹ ਤੋਂ ਜ਼ਿਆਦਾ ਹੀ ਚੱਲਣ ਡਿਆ ਵਾ, ਘੱਟ ਨਹੀਂ ਹੋ ਸਕਦਾ ਵੈਸੇ।
ਅੱਛਾ ਅੱਛਾ,
ਬਹੁਤ ਜ਼ਿਆਦਾ ਨਸ਼ਾ ਤੇ ਅੱਜ ਕੱਲ ਜਾਂਦੇ ਜਾਂਦੇ ਕੋਈ ਚੀਜ਼ਾਂ ਖੋਹ ਖੋਹ ਕੇ ਲਈ ਜਾਣ ਡੇ ਆ।
ਇਹੀ ਇਹੀ ਹੁਣ
ਬਹੁਤ ਜ਼ਿਆਦਾ ਚਪੇੜਾਂ ਮਾਰ ਮਾਰ ਕੇ ਮੁੰਡਿਆਂ ਕੋਲੋਂ ਮੁੰਡੇ ਚੀਜ਼ਾਂ ਖੋਈ ਜਾਂਦੇ ਆ। ਕੁੜੀਆਂ ਦੇ ਹਾਲਾਤ ਨਹੀਂ ਉਹੋ ਜਿਹੇ ਰਹਿ ਗਏ ਵਿਚਾਰੇ, ਕੁੜੀਆਂ ਵੀ ਅੱਜ ਕੱਲ ਨਸ਼ਾ ਪੂਰਾ ਕਰਨ ਡਈਆਂ ਹਨਾ।
ਬਿਲਕੁਲ ਭੈਣ ਜੀ।
ਭਗਵੰਤ ਮਾਨ ਫੁਕਰੀਆਂ ਬੇਸ਼ੱਕ ਜਿੰਨੀਆਂ ਮਰਜ਼ੀ ਮਾਰੀ ਜਾਵੇ, ਪਰ ਉਹਦੇ ਦਮ 'ਚ ਇੰਨਾ ਹੈ ਨਹੀਂ ਹੈ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਵੜ ਕੇ ਨਸ਼ਾ ਮੁਕਾ ਸਕੇ, ਹਨਾ।
ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ।
ਮੈਂ ਤੇ ਜਿੰਨਾ ਕਹੋ ਕਹੂੰਗੀ ਓਨੀ ਹੀ ਮੈਂ ਤੇ ਵੱਧ ਚੜ ਕੇ ਬੇਇੱਜ਼ਤੀ ਕਰੂੰਗੀ, ਕਿਉਂਕਿ ਅਸੀਂ ਆਪ ਖੁਦ ਹੀ ਫਸੇ ਆ।
ਅੱਛਾ।
ਜਿੰਨਾ ਸਾਡੇ ਘਰ ਵਿੱਚ ਨਸ਼ਾ ਚੱਲਦਾ ਸੀ ਨਾ, ਮੈਂ ਤੇ ਖੁਦ ਚਾਹੁੰਦੀ ਆ ਕਿ ਭਗਵੰਤ ਮਾਨ ਸਾਡੇ ਪਿੰਡ ਵਿੱਚ ਆਵੇ ਤੇ ਅਸੀਂ ਉਹਨੂੰ ਖੁਦ ਪੁੱਛੀਏ ਕਿ ਵੇਖੋ ਵੀਰ ਜੀ, ਨਸ਼ਾ ਬਿਲਕੁਲ ਨਹੀਂ ਹਟਾਇਆ ਵੀਰ ਜੀ ਉਹਨਾਂ ਨੇ, ਬਿਲਕੁਲ ਨਹੀਂ, ਰੁਪਈਏ ਜਿੰਨਾ ਫਰਕ ਨਹੀਂ ਆ। ਸਾਡੇ ਅੰਮ੍ਰਿਤਸਰ ਦੇ ਵਿੱਚ ਮੁੰਡੇ ਆਮ ਡਿੱਗੇ ਪਏ ਸੜਕਾਂ ਦੇ ਉੱਤੇ, ਆਮ ਹੀ ਡਿੱਗੇ ਪਏ ਆ, ਹੱਦੋਂ ਪਰੇ।
ਪਰ ਪੁਲਿਸ ਪ੍ਰਸ਼ਾਸਨ ਨਹੀਂ ਫੜਦੀ ਉਹਨਾਂ ਨਸ਼ੇ ਵਾਲਿਆਂ ਨੂੰ?
ਵੇਖੋ ਜੀ, ਉਹਦੇ ਤੁਹਾਡੇ ਸਾਹਮਣੇ ਮੈਂ ਡਰੂੰਗੀ ਨਹੀਂ ਹਨਾ, ਭਾਵੇਂ ਮੇਰੇ ਤੇ ਕੋਈ ਕਾਰਵਾਈ ਹੋਵੇ, ਪੁਲਿਸ ਵਾਲੇ ਤੇ ਆਪ ਵਿਕ ਜਾਂਦੇ ਉਹਨਾਂ ਦੇ ਵਿੱਚ। ਜਦੋਂ ਉਹਨਾਂ ਨੂੰ ਆਪ ਕਮਿਸ਼ਨ ਮਿਲ ਜਾਂਦੀ, ਪੁਲਿਸ ਵਾਲੇ ਤੇ ਆਪ ਵਿਕੇ ਹੁੰਦੇ ਉਹਨਾਂ ਦੇ ਵਿੱਚ।
ਇਲਜ਼ਾਮ ਬਹੁਤ ਵੱਡਾ ਲਾ ਰਹੇ ਤੁਸੀਂ।
ਨਹੀਂ ਵੀਰੇ, ਮੇਰੀ ਗੱਲ ਸੁਣੋ, ਜ਼ਰੂਰੀ ਨਹੀਂ ਹੈ ਕਿ ਹਰੇਕ, ਮੈਂ ਗਲਤ ਵੀ ਨਹੀਂ ਕਹੂੰਗੀ ਹਨਾ, ਮੈਂ ਡਰੂੰਗੀ ਵੀ ਨਹੀਂ, ਕਿਉਂਕਿ ਮੈਨੂੰ ਪਤਾ ਨਾ ਕਿ ਸਾਡੇ ਘਰ ਵਿੱਚ ਕਿੰਨਾ ਨਸ਼ਾ ਚੱਲਿਆ। ਮੇਰਾ ਹਸਬੈਂਡ ਹੱਦੋਂ ਪਰੇ ਨਸ਼ਾ ਕਰ ਚੁੱਕਿਆ ਵਾ, ਤੇ ਉਹਨਾਂ ਨੂੰ ਸੈਂਟਰ ਵਿੱਚ ਅਸੀਂ ਚੁਕਾ ਕੇ ਫੇਰ ਅਸੀਂ ਆਪਣੇ ਹਾਲਾਤਾਂ ਤੇ ਆਏ ਆ। ਤੇ ਸਰ ਵੇਖੋ, ਮੈਂ ਇਲਜ਼ਾਮ ਵੱਡਾ ਲਾਉਂਦੀ, ਮੈਨੂੰ ਇਹ ਨਹੀਂ ਹੈ ਕਿ ਚਾਹੇ ਉਹ ਆਣ ਕੇ ਮੈਨੂੰ ਕੁਛ ਕਰ ਦੇਣਗੇ ਚਾਹੇ ਕਿੱਦਾਂ ਵਾ, ਹਨਾ। ਜੋ ਵੀ ਗੱਲ ਕਰਦੇ ਆਪਾਂ ਸੱਚੀ ਕਰਨ ਦੇ ਆ, ਝੂਠ ਨਹੀਂ ਕਿਸੇ ਨੂੰ ਕਵਾਂਗੇ। ਹਰੇਕ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਵੇਖੋ, ਤੁਸੀਂ ਆ ਵੱਖਰੇ, ਮੈਂ ਵੱਖਰੀ ਆ, ਇਹ ਵੀਰ ਜੀ ਨਹੀਂ ਖਲੋਤੇ, ਦੀਦੀ ਨਹੀਂ ਖਲੋਤੇ, ਵੱਖਰੇ ਆ। ਆਪਾਂ ਆਪਣੀ ਜਗ੍ਹਾ ਤੇ, ਹਰੇਕ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ।
ਬਹੁਤ ਬਹੁਤ ਧੰਨਵਾਦ ਭੈਣ, ਬਹੁਤ ਬਹੁਤ ਧੰਨਵਾਦ। ਨਸ਼ੇ ਤੋਂ ਤੰਗ ਨਹੀਂ ਜੇ?
ਨਹੀਂ, ਅਸੀਂ ਤਾਂ ਬਹੁਤ ਤੰਗ ਆ। ਹਾਂਜੀ।
ਤੇ ਫਿਰ ਬੋਲਣਾ ਕਿੰਨੇ ਤੇ ਤੁਸੀਂ ਨਹੀਂ ਬੋਲੋਗੇ? ਹਾਂ, ਸਰਕਾਰ ਦੇ ਕੰਨਾਂ ਤੇ ਜੂੰ ਸਰਕੂ ਕਿੱਦਾਂ?
ਹਾਂਜੀ। ਹਾਂਜੀ, ਇਹ ਤੇ ਗੱਲ ਠੀਕ ਆ।
ਕਿਹੜਾ ਪਿੰਡ ਤੁਹਾਡਾ?
ਮੇਰਾ ਤਾਂ ਆਪਣਾ ਹੋਠੀਆਂ ਤੋਂ ਆਈ।
ਨਸ਼ਾ ਕਿੰਨਾ ਕੁ ਚੱਲਦਾ?
ਬਹੁਤ ਜ਼ਿਆਦਾ।
ਪੰਜ ਛੇ ਦਿਨ ਹੋ ਗਏ ਨੇ ਨਸ਼ਾ।
ਅਮਰੀਕਾ ਵਿੱਚ ਅਮਰੀਕਾ 'ਚ ਬਹੁਤ ਜ਼ਿਆਦਾ ਉਹਨਾਂ ਨੇ ਖੱਲੜ ਪਾਇਆ।
ਨਸ਼ਾ ਪੰਜਾਂ ਛੇਆਂ ਦਿਨਾਂ ਤੋਂ ਜਿਹੜੀ ਚੂੜੀ ਹੈ ਭਗਵੰਤ ਮਾਨ ਸਰਕਾਰ ਨੇ ਕੱਸੀ ਹੈ ਹੁਣ।
ਹਾਂਜੀ।
ਹੁਣ ਕਹਿੰਦੇ ਨਸ਼ਾ ਬੰਦ ਕਰ ਦੇਣਾ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਨਹੀਂ, ਬਹੁਤ ਜ਼ਿਆਦਾ ਗੰਦ ਪਿਆ। ਸਾਡੇ ਵੀਰ ਭਰਾ ਜਿਹੜੇ ਨਾ ਬਹੁਤ ਨਸ਼ੇ ਵੱਲ ਵੱਧ ਗਏ। ਹਾਂਜੀ।
ਚਲੋ,
ਮੈਂ ਤੇ ਇਹੋ ਬੇਨਤੀ ਕਰਨੀ, ਬਹੁਤ ਜ਼ਿਆਦਾ ਗੰਦ ਪੈ ਗਿਆ। ਅਸੀਂ ਆਨੇ ਸਰਕਾਰ ਵਧੀਆ ਆਊਗੀ, ਸਰਕਾਰ ਨੇ ਬਹੁਤ ਜ਼ਿਆਦਾ ਗੰਦ ਪਾ ਦਿੱਤਾ।
ਕੋਈ ਬਦਲਾਅ ਲੱਗਾ ਨਹੀਂ?
ਹਾਂਜੀ ਹਾਂ।
ਬਦਲਾਅ ਵਾਲੀ ਸਰਕਾਰ ਲੱਗਾ ਨਹੀਂ ਬਦਲਾਅ?
ਹਾਂਜੀ, ਪਤਾ ਸਭ ਕੋ ਪਤਾ ਲੱਗ ਗਿਆ, ਆਪੇ ਵੋਟਾਂ ਦੇ ਕੇ ਆਪੇ ਹੁਣ ਡਏ ਪਛਤਾਉਣ ਇਹਨਾਂ ਨੂੰ।
ਚਲੋ, ਮਿਹਰਬਾਨੀ ਭੈਣ ਜੀ।